ਭਾਈ, ਜੋ ਤੂੰ ਚਾਹੁੰਦਾ ਉਹ ਤੈਨੂੰ ਮਿਲ ਜਾਣਾ, ਪਰ ਸ਼ਰਤ ਇੱਕ ਹੈ, ਹਉਮੈ ਕਰਕੇ ਸੇਵਾ ਨਾ ਕਰੀ, ਹੰਕਾਰ ਨਾਲ ਸੇਵਾ ਨਾ ਕਰੀ। ਸੇਵਾ ਕਰ ਚਿੱਤ ਨੀਵਾਂ ਰੱਖ ਕੇ, ਚਿੱਤ ਲਾ ਕੇ। ਥੋੜੀ ਵੀ ਕੀਤੀ ਸੇਵਾ ਤੈਨੂੰ ਦਰਗਾਹ ਤੱਕ ਪਹੁੰਚਾ ਦੇਗੀ, ਥੋੜੀ ਕੀਤੀ ਸੇਵਾ ਵੀ ਤੇਰੇ ਕਰਮ ਬਦਲ ਦੇਗੀ। ਸਾਧ ਸੰਗਤ, ਇਹੀਓ ਗੁਰੂ ਨੇ ਸਿਖਾਇਆ, ਭਾਈ ਸੇਵਾ ਕਰਨ ਲੱਗਿਆਂ ਚਿੱਤ ਵਿੱਚ ਹੰਕਾਰ ਨਾ ਹੋਵੇ, ਚਿੱਤ ਲਾ ਕੇ ਸੇਵਾ ਕਰੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਸੱਤ ਸਾਲ ਸੇਵਾ ਕੀਤੀ ਭਾਈ ਲਹਿਣਾ ਜੀ ਨੇ। ਸੱਤ ਸਾਲ ਸੇਵਾ ਨਿਭਾਉਂਦੇ ਰਹੇ ਤੇ ਸੇਵਾ ਕਰਨੀ ਦੱਸੀ ਹੈ, ਭਾਈ ਚਿੱਤ ਲਾ ਕੇ ਸੇਵਾ ਕਰਨੀ ਹੈ ਔਰ ਚਾਕਰ ਬਣ ਕੇ ਸੇਵਾ ਕਰਨੀ। ਚਾਕਰ ਉਹ ਪ੍ਰਵਾਨ ਹੈ ਜਿਹੜਾ ਮੂਹਰੇ ਹੁਕਮ ਅਦੂਲੀ ਨਾ ਕਰੇ, ਜੋ ਗੁਰੂ ਕਵੇ ਉਹਨੂੰ ਸੱਤ ਕਰਕੇ ਮੰਨ ਲੈ, ਮੂਹਰਿਓਂ ਜਵਾਬ ਤਲਬੀ ਨਾ ਕਰੇ। ਮੈਂ ਥੋੜੇ ਦਿਨ ਪਹਿਲਾਂ ਵੀ ਦਰਬਾਰ ਸਾਹਿਬ ਤੋਂ ਬੇਨਤੀ ਕਹੀ, ਸਾਧ ਸੰਗਤ, ਤੁਹਾਨੂੰ ਪਰਕਰਮਾ ਵਿੱਚ ਦਰਬਾਰ ਸਾਹਿਬ ਕੋਈ ਸੇਵਾਦਾਰ।